ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦੇਸ਼ ਔਰ ਦੁਨੀਆ ਭਰ ਚ ਵਸਦੇ ਸਾਰੀ ਹੀ ਸੰਗਤ ਨੂੰ ਇਹ ਵਿਸ਼ੇਸ਼ ਜਾਣਕਾਰੀ ਦੇਣ ਵਾਸਤੇ ਵੀਡੀਓ ਪਾ ਰਹੇ ਹਾਂ। ਅਸੀਂ ਬੜੀ ਲੰਬੀ ਚੌੜੀ ਇੱਥੇ ਗੁਰਦੁਆਰਾ ਕਮੇਟੀ ਦੇ ਸਾਰੇ ਨਵੇਂ ਚੁਣੇ ਮੈਂਬਰ ਸਾਹਿਬਾਨਾਂ ਨੇ ਔਰ ਪੁਰਾਣੀ ਕਮੇਟੀ ਦੇ ਵੀ ਪ੍ਰਬੰਧਕ ਸਾਹਿਬਾਨਾਂ ਸਾਰਿਆਂ ਨੇ ਮਿਲ ਕੇ ਬਹੁਤ ਲੰਬੀਆਂ ਵਿਚਾਰਾਂ ਕੀਤੀਆਂ। ਸਾਨੂੰ ਦੇਸ਼ ਔਰ ਦੁਨੀਆ ਦੇ ਸਿੱਖਾਂ ਨੇ ਬਹੁਤ ਮਾਣ ਬਖਸ਼ਿਆ ਔਰ ਪੌਣੇ ਤਿੰਨ ਸਾਲ ਦੇ ਲਗਭਗ ਮੈਂ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਪ੍ਰਧਾਨ ਦੇ ਰੂਪ ਅੰਦਰ ਅਤੇ ਸਰਦਾਰ ਹਰਮੀਤ ਸਿੰਘ ਕਾਲਕਾ ਜੀ ਨੇ ਜਨਰਲ ਸਕੱਤਰ ਰੂਪ ਅੰਦਰ, ਬੀਬੀ ਜੀ ਨੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ, ਕੇਪੀ ਜੀ ਨੇ ਜੁਆਇੰਟ ਸੈਕਟਰੀ ਰੂਪ ਵਿੱਚ ਸੇਵਾ ਨਿਭਾਈ ਔਰ ਆਪ ਨੇ ਸਾਰਾ ਬਹੁਤ ਪਿਆਰ ਦਿੱਤਾ। ਮੈਂ ਅੱਜ ਆਪਣੇ ਕਈ ਨਿੱਜੀ ਕਾਰਨਾਂ ਤੋਂ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਜੋ ਪ੍ਰਧਾਨ ਦੇ ਰੂਪ 'ਚ ਮੈਂ ਸੇਵਾ ਨਿਭਾ ਰਿਹਾ ਸੀ, ਉਸ ਤੋਂ resign ਦਿੰਦਾ, ਸੇਵਾ ਮੁਕਤ ਕਰਦਾ ਆਪਣੇ ਆਪ ਨੂੰ। ਔਰ ਨਾਲ ਹੀ ਅਗਲਾ ਵੀ ਜਿਹੜਾ ਚੁਣਾਵ ਆ, ਉਹਦੇ ਅੰਦਰ ਵੀ ਜਿਹੜੀ ਨਵੀਂ ਚੁਣੀ ਟੀਮ ਆ ਉਹੀ ਕੰਮ ਕਰਨ, ਇਸ ਕਰਕੇ ਮੈਂ ਆਪਣੇ ਆਪ ਨੂੰ ਉਸ ਤੋਂ ਵੀ ਦੂਰ ਰੱਖਾਂ। ਇਹ ਮੈਂ ਆਪਣਾ ਫੈਸਲਾ ਕੀਤਾ ਔਰ ਮੇਰੇ ਸਾਰੇ ਮੈਂਬਰ ਸਾਹਿਬਾਨਾਂ ਨੇ ਇਸ ਫੈਸਲੇ 'ਚ ਮੇਰਾ ਸਾਥ ਦਿੱਤਾ। ਸੋ ਮੈਂ ਆਪਣੇ ਸਾਰੇ ਮੈਂਬਰ ਸਾਹਿਬਾਨਾਂ ਦਾ, ਆਪਣੇ ਸਾਰੇ ਸਟਾਫ ਦਾ, ਸਾਰੇ ਹੀ ਸੰਗਤ ਦਾ, ਮੇਰੇ ਸਾਰੇ ਹੀ ਸ਼ੁਭਚਿੰਤਕਾਂ ਦਾ ਦਿਲ ਦੀਆਂ ਗਹਿਰਾਈਆਂ 'ਚੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਮੇਰੇ ਹਰ ਦੁੱਖ ਸੁੱਖ ਅੰਦਰ ਮੇਰਾ ਸਾਥ ਦਿੱਤਾ ਹੈ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦੇਸ਼ ਔਰ ਦੁਨੀਆ ਭਰ ਚ ਵਸਦੇ ਸਾਰੀ ਹੀ ਸੰਗਤ ਨੂੰ ਇਹ ਵਿਸ਼ੇਸ਼ ਜਾਣਕਾਰੀ ਦੇਣ ਵਾਸਤੇ ਵੀਡੀਓ ਪਾ ਰਹੇ ਹਾਂ। ਅਸੀਂ ਬੜੀ ਲੰਬੀ ਚੌੜੀ ਇੱਥੇ ਗੁਰਦੁਆਰਾ ਕਮੇਟੀ ਦੇ ਸਾਰੇ ਨਵੇਂ ਚੁਣੇ ਮੈਂਬਰ ਸਾਹਿਬਾਨਾਂ ਨੇ ਔਰ ਪੁਰਾਣੀ ਕਮੇਟੀ ਦੇ ਵੀ ਪ੍ਰਬੰਧਕ ਸਾਹਿਬਾਨਾਂ ਸਾਰਿਆਂ ਨੇ ਮਿਲ ਕੇ ਬਹੁਤ ਲੰਬੀਆਂ ਵਿਚਾਰਾਂ ਕੀਤੀਆਂ। ਸਾਨੂੰ ਦੇਸ਼ ਔਰ ਦੁਨੀਆ ਦੇ ਸਿੱਖਾਂ ਨੇ ਬਹੁਤ ਮਾਣ ਬਖਸ਼ਿਆ ਔਰ ਪੌਣੇ ਤਿੰਨ ਸਾਲ ਦੇ ਲਗਭਗ ਮੈਂ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਪ੍ਰਧਾਨ ਦੇ ਰੂਪ ਅੰਦਰ ਅਤੇ ਸਰਦਾਰ ਹਰਮੀਤ ਸਿੰਘ ਕਾਲਕਾ ਜੀ ਨੇ ਜਨਰਲ ਸਕੱਤਰ ਰੂਪ ਅੰਦਰ, ਬੀਬੀ ਜੀ ਨੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ, ਕੇਪੀ ਜੀ ਨੇ ਜੁਆਇੰਟ ਸੈਕਟਰੀ ਰੂਪ ਵਿੱਚ ਸੇਵਾ ਨਿਭਾਈ ਔਰ ਆਪ ਨੇ ਸਾਰਾ ਬਹੁਤ ਪਿਆਰ ਦਿੱਤਾ। ਮੈਂ ਅੱਜ ਆਪਣੇ ਕਈ ਨਿੱਜੀ ਕਾਰਨਾਂ ਤੋਂ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਜੋ ਪ੍ਰਧਾਨ ਦੇ ਰੂਪ 'ਚ ਮੈਂ ਸੇਵਾ ਨਿਭਾ ਰਿਹਾ ਸੀ, ਉਸ ਤੋਂ resign ਦਿੰਦਾ, ਸੇਵਾ ਮੁਕਤ ਕਰਦਾ ਆਪਣੇ ਆਪ ਨੂੰ। ਔਰ ਨਾਲ ਹੀ ਅਗਲਾ ਵੀ ਜਿਹੜਾ ਚੁਣਾਵ ਆ, ਉਹਦੇ ਅੰਦਰ ਵੀ ਜਿਹੜੀ ਨਵੀਂ ਚੁਣੀ ਟੀਮ ਆ ਉਹੀ ਕੰਮ ਕਰਨ, ਇਸ ਕਰਕੇ ਮੈਂ ਆਪਣੇ ਆਪ ਨੂੰ ਉਸ ਤੋਂ ਵੀ ਦੂਰ ਰੱਖਾਂ। ਇਹ ਮੈਂ ਆਪਣਾ ਫੈਸਲਾ ਕੀਤਾ ਔਰ ਮੇਰੇ ਸਾਰੇ ਮੈਂਬਰ ਸਾਹਿਬਾਨਾਂ ਨੇ ਇਸ ਫੈਸਲੇ 'ਚ ਮੇਰਾ ਸਾਥ ਦਿੱਤਾ। ਸੋ ਮੈਂ ਆਪਣੇ ਸਾਰੇ ਮੈਂਬਰ ਸਾਹਿਬਾਨਾਂ ਦਾ, ਆਪਣੇ ਸਾਰੇ ਸਟਾਫ ਦਾ, ਸਾਰੇ ਹੀ ਸੰਗਤ ਦਾ, ਮੇਰੇ ਸਾਰੇ ਹੀ ਸ਼ੁਭਚਿੰਤਕਾਂ ਦਾ ਦਿਲ ਦੀਆਂ ਗਹਿਰਾਈਆਂ 'ਚੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਮੇਰੇ ਹਰ ਦੁੱਖ ਸੁੱਖ ਅੰਦਰ ਮੇਰਾ ਸਾਥ ਦਿੱਤਾ ਹੈ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਦੇਸ਼ ਔਰ ਦੁਨੀਆ ਭਰ ਚ ਵਸਦੇ ਸਾਰੀ ਹੀ ਸੰਗਤ ਨੂੰ ਇਹ ਵਿਸ਼ੇਸ਼ ਜਾਣਕਾਰੀ ਦੇਣ ਵਾਸਤੇ ਵੀਡੀਓ ਪਾ ਰਹੇ ਹਾਂ। ਅਸੀਂ ਬੜੀ ਲੰਬੀ ਚੌੜੀ ਇੱਥੇ ਗੁਰਦੁਆਰਾ ਕਮੇਟੀ ਦੇ ਸਾਰੇ ਨਵੇਂ ਚੁਣੇ ਮੈਂਬਰ ਸਾਹਿਬਾਨਾਂ ਨੇ ਔਰ ਪੁਰਾਣੀ ਕਮੇਟੀ ਦੇ ਵੀ ਪ੍ਰਬੰਧਕ ਸਾਹਿਬਾਨਾਂ ਸਾਰਿਆਂ ਨੇ ਮਿਲ ਕੇ ਬਹੁਤ ਲੰਬੀਆਂ ਵਿਚਾਰਾਂ ਕੀਤੀਆਂ। ਸਾਨੂੰ ਦੇਸ਼ ਔਰ ਦੁਨੀਆ ਦੇ ਸਿੱਖਾਂ ਨੇ ਬਹੁਤ ਮਾਣ ਬਖਸ਼ਿਆ ਔਰ ਪੌਣੇ ਤਿੰਨ ਸਾਲ ਦੇ ਲਗਭਗ ਮੈਂ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਪ੍ਰਧਾਨ ਦੇ ਰੂਪ ਅੰਦਰ ਅਤੇ ਸਰਦਾਰ ਹਰਮੀਤ ਸਿੰਘ ਕਾਲਕਾ ਜੀ ਨੇ ਜਨਰਲ ਸਕੱਤਰ ਰੂਪ ਅੰਦਰ, ਬੀਬੀ ਜੀ ਨੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ, ਕੇਪੀ ਜੀ ਨੇ ਜੁਆਇੰਟ ਸੈਕਟਰੀ ਰੂਪ ਵਿੱਚ ਸੇਵਾ ਨਿਭਾਈ ਔਰ ਆਪ ਨੇ ਸਾਰਾ ਬਹੁਤ ਪਿਆਰ ਦਿੱਤਾ। ਮੈਂ ਅੱਜ ਆਪਣੇ ਕਈ ਨਿੱਜੀ ਕਾਰਨਾਂ ਤੋਂ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਜੋ ਪ੍ਰਧਾਨ ਦੇ ਰੂਪ 'ਚ ਮੈਂ ਸੇਵਾ ਨਿਭਾ ਰਿਹਾ ਸੀ, ਉਸ ਤੋਂ resign ਦਿੰਦਾ, ਸੇਵਾ ਮੁਕਤ ਕਰਦਾ ਆਪਣੇ ਆਪ ਨੂੰ। ਔਰ ਨਾਲ ਹੀ ਅਗਲਾ ਵੀ ਜਿਹੜਾ ਚੁਣਾਵ ਆ, ਉਹਦੇ ਅੰਦਰ ਵੀ ਜਿਹੜੀ ਨਵੀਂ ਚੁਣੀ ਟੀਮ ਆ ਉਹੀ ਕੰਮ ਕਰਨ, ਇਸ ਕਰਕੇ ਮੈਂ ਆਪਣੇ ਆਪ ਨੂੰ ਉਸ ਤੋਂ ਵੀ ਦੂਰ ਰੱਖਾਂ। ਇਹ ਮੈਂ ਆਪਣਾ ਫੈਸਲਾ ਕੀਤਾ ਔਰ ਮੇਰੇ ਸਾਰੇ ਮੈਂਬਰ ਸਾਹਿਬਾਨਾਂ ਨੇ ਇਸ ਫੈਸਲੇ 'ਚ ਮੇਰਾ ਸਾਥ ਦਿੱਤਾ। ਸੋ ਮੈਂ ਆਪਣੇ ਸਾਰੇ ਮੈਂਬਰ ਸਾਹਿਬਾਨਾਂ ਦਾ, ਆਪਣੇ ਸਾਰੇ ਸਟਾਫ ਦਾ, ਸਾਰੇ ਹੀ ਸੰਗਤ ਦਾ, ਮੇਰੇ ਸਾਰੇ ਹੀ ਸ਼ੁਭਚਿੰਤਕਾਂ ਦਾ ਦਿਲ ਦੀਆਂ ਗਹਿਰਾਈਆਂ 'ਚੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਮੇਰੇ ਹਰ ਦੁੱਖ ਸੁੱਖ ਅੰਦਰ ਮੇਰਾ ਸਾਥ ਦਿੱਤਾ ਹੈ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।